ਦਿਲ ਦੇ ਬੜੇ ਹੀ ਕਾਲੇ ਸੱਜਣ, ਬਾਹਰੋਂ ਲਿਸ਼ਕਾਂ ਮਾਰੇ ਸੱਜਣ। ਦੁਨੀਆਂ ਜਿੱਤਣ ਦੀ ਗੱਲ ਕਰਦੇ, ਖ਼ੁਦ ਆਪਣੇ ਤੋਂ ਹਾਰੇ ਸੱਜਣ, ਖ਼ੁਦ ਆਪਣੇ ਤੋਂ ਹਾਰੇ ਸੱਜਣ। ਨਵੀਂ ਕਿਸਮ ਦੇ ਲੱਭ ਟੋਟਕੇ, ਗੱਲਾਂ ਨਿੱਤ ਉਚਾਰੇ ਸੱਜਣ। ਗੂੜ੍ਹੀਆਂ ਯਾਰੀਆਂ ਵਾਲੇ ਵੇਖੇ, ਨਿੱਤ ਹੀ ਨਵੇਂ ਚੁਬਾਰੇ ਸੱਜਣ। ਕਹਿੰਦੇ ਸੀ ਜੋ ਨਾਲ ਖੜ੍ਹੇ ਆਂ, ਕਹਿੰਦੇ ਸੀ ਜੋ ਨਾਲ ਖੜ੍ਹੇ ਆਂ, ਕਰ ਗਏ ਉਹੀ ਕਿਨਾਰੇ ਸੱਜਣ। ਖ਼ੁਦ ਹੀ ਧੱਕੇ ਮਾਰ ਜਾਂਦੇ ਨੇ, ਦੇ ਕੇ ਪੀਂਘ ਹੁਲਾਰੇ ਸੱਜਣ, ਦੇ ਕੇ ਪੀਂਘ ਹੁਲਾਰੇ ਸੱਜਣ। ਹੱਸ-ਹੱਸ ਗੱਲਾਂ ਕਰਦੇ ਵੇਖੇ, ਹੱਸ-ਹੱਸ ਗੱਲਾਂ ਕਰਦੇ ਵੇਖੇ, ਮੁਖੋਂ ਬਹੁਤ ਪਿਆਰੇ ਸੱਜਣ। ਵੇਖੀਂ ਆਸੀ ਭੇਂਟ ਨਾ ਚੜ੍ਹ ਜਾਈਂ, ਤਿੱਖੇ ਤੇਜ਼ ਕਟਾਰੇ ਸੱਜਣ, ਤਿੱਖੇ ਤੇਜ਼ ਕਟਾਰੇ ਸੱਜਣ। ਦਿਲ ਦੇ ਬੜੇ ਹੀ ਕਾਲੇ ਸੱਜਣ।